ਸਾਡੀ ਆਵਾਜ਼ ਜਿਹੜੀ ਹੈ ਲੋਕਾਂ ਤੱਕ ਪਹੁੰਚਾਉਂਦੇ ਹੋ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜਿਮਨੀ ਚੋਣ ਜਿਹੜੀ ਹੈ ਤਰਨਤਾਰਨ ਦੀ ਜਿਹੜੀ ਹੈ ਉਹ ਆਗਾਜ਼ ਔਰ ਉਹਦਾ ਜ਼ੋਰ ਜਿਹੜਾ ਫੜਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਮ ਆਦਮੀ ਪਾਰਟੀ ਆਪਣੇ ਕੀਤੇ ਹੋਏ ਕੰਮਾਂ ਦੇ ਬਿਹਾਫ ਤੇ ਗਰਾਊਂਡ ਦੇ ਵਿੱਚ ਉਤਰੀ ਹੈ, ਆਪਣੇ ਕੀਤੇ ਹੋਏ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੀ ਹੈ ਔਰ ਲੋਕਾਂ ਦਾ ਉਤਸ਼ਾਹ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਔਰ ਮੇਰੇ ਨਾਲ ਮੇਰੇ ਵੱਡੇ ਵੀਰ ਗੁਰਦੀਪ ਰੰਧਾਵਾ ਜੀ, ਐਮਐਲਏ ਡੇਰਾ ਬਾਬਾ ਨਾਨਕ, ਹਰਚੰਦ ਸਿੰਘ ਬਰਸਟ ਜੀ ਔਰ ਸੰਨੀ ਆਹਲੂਵਾਲੀਆ ਜੀ ਔਰ ਉਹਨਾਂ ਦੇ ਨਾਲ ਸਾਡੇ ਚੇਅਰਮੈਨ ਸਾਹਿਬ ਗੁਰਦੇਵ ਲਾਖਣਾ ਜੀ। ਔਰ ਮੈਂ ਧੰਨਵਾਦ ਕਰਦਾ ਸਾਡੇ ਸੁਰ ਸਿੰਘ ਸਾਹਿਬ ਹੋਣੀਂ, ਜਿਨ੍ਹਾਂ ਦੀ ਅਗਵਾਈ ਹੇਠ ਅੱਜ, ਕਿਉਂਕਿ ਇਹਨਾਂ ਨੇ ਜਿਹੜੀ ਆਪਣੀ ਸੇਵਾ ਬਤੌਰ ਬਿਜਲੀ ਡਿਪਾਰਟਮੈਂਟ ਦੇ ਵਿੱਚ ਬੜੀ ਵੱਡੀ ਜ਼ਿੰਮੇਵਾਰੀ ਨਿਭਾਈ ਹੈ ਔਰ ਲੋਕਾਂ ਦੇ ਕੰਮ ਵੀ ਕੀਤੇ ਨੇ। ਅੱਜ ਇਹਨਾਂ ਦੀ ਰਹਿਨੁਮਾਈ ਹੇਠ ਅੱਜ ਪਿੰਡ ਭੁੱਚਰ ਕਲਾਂ ਤੋਂ ਅਲੱਗ-ਅਲੱਗ ਪਾਰਟੀਆਂ ਅਕਾਲੀ ਦਲ, ਕਾਂਗਰਸ ਨੂੰ ਅਲਵਿਦਾ ਕਹਿ ਕੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਪਰਿਵਾਰ ਹੈ ਇਹ ਸ਼ਾਮਲ ਹੋਣ ਜਾ ਰਿਹਾ ਹੈ। ਮੈਂ ਦੱਸਣਾ ਚਾਹੁੰਦਾ ਇਹਨਾਂ ਦੇ ਵਿੱਚੋਂ ਵੀਰ ਸਿੰਘ ਜੀ, ਗੁਰਮੇਲ ਸਿੰਘ, ਬਲਵਿੰਦਰ ਸਿੰਘ, ਸੁਖਪਾਲ ਸਿੰਘ, ਯਾਦਵਿੰਦਰ ਜੀ, ਕੈਪਟਨ ਸੁਰਜੀਤ ਸਿੰਘ, ਕੈਪਟਨ ਲਖਵਿੰਦਰ ਸਿੰਘ, ਜਤਿੰਦਰ ਸਿੰਘ, ਸ਼ਮਸ਼ੇਰ ਸਿੰਘ, ਕਾਬਲ ਸਿੰਘ, ਅਮਰੀਕ ਸਿੰਘ, ਗੁਰਭੇਜ ਸਿੰਘ ਔਰ ਨਾਲ ਜਿਹੜੇ ਸਾਰੀ ਟੀਮ ਦੀ ਅਗਵਾਈ ਸਰੂਪ ਸਿੰਘ ਹੋਣੀਂ, ਕਿਉਂਕਿ ਭੁੱਚਰ ਕਲਾਂ ਦੇ ਵਿੱਚ ਤਕਰੀਬਨ ਆਮ ਆਦਮੀ ਪਾਰਟੀ ਦਾ ਪਰਿਵਾਰ ਜਿਹੜਾ ਦਿਨੋਂ ਦਿਨ ਉਹ ਪਰਿਵਾਰ ਦਾ ਕਾਫਲਾ ਵੱਡਾ ਹੁੰਦਾ ਜਾ ਰਿਹਾ ਹੈ ਔਰ ਕਿਉਂਕਿ ਕੰਮ ਜਿਹੜੇ ਨੇ ਲੋਕ ਕੰਮਾਂ ਦੇ ਬਿਹਾਫ ਤੇ ਪਾਰਟੀਆਂ ਨਾਲ ਜੁੜਦੇ ਨੇ। ਅਸੀਂ ਸਾਰੇ ਇਹਨਾਂ ਦੀ ਦਿਲ ਦੀ ਗਹਿਰਾਈ ਤੋਂ ਆਮ ਆਦਮੀ ਪਾਰਟੀ ਦੇ ਨਾਲ ਜੁੜਨ ਦਾ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ ਔਰ ਜਿਹੜੇ ਵੀ ਇਹਨਾਂ ਦੇ ਕੁਝ ਕੰਮ ਹੋਣਗੇ, ਜਿਹੜਾ ਵੀ ਇਹਨਾਂ ਦਾ ਮਾਨ ਸਤਿਕਾਰ ਹੋਊਗਾ, ਪਾਰਟੀ ਜਿਹੜੀ ਆ 24 ਘੰਟੇ ਇਹਨਾਂ ਦੇ ਨਾਲ ਖੜੀ ਹੈ ਔਰ ਰਾਤ ਭਰ ਜਿਹੜਾ ਦਿਨ ਰਾਤ ਇੱਕ ਕਰਕੇ ਆਮ ਆਦਮੀ ਪਾਰਟੀ ਦੀ ਜਿਹੜੀ ਲੀਡ ਹੈ ਉਹਨੂੰ ਵੱਡੀ ਲੈ ਕੇ ਜਾਵਾਂਗੇ। ਹੁਣ ਮੈਂ ਬੇਨਤੀ ਕਰੂੰਗਾ ਸੰਨੀ ਆਹਲੂਵਾਲੀਆ ਜੀ ਨੂੰ 2 ਮਿੰਟ ਉਹ ਵੀ ਆਪਣੇ ਵਿਚਾਰ ਪੇਸ਼ ਕਰਨ, ਉਹਦੇ ਤੋਂ ਬਾਅਦ ਆਪਾਂ ਇਹਨਾਂ ਨੂੰ ਜੁਆਇਨਿੰਗ ਕਰਵਾਈਏ ਜੀ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਸਾਹਿਬ ਸ਼ੈਰੀ ਕਲਸੀ ਜੀ, ਕਿਉਂਕਿ ਇਹਨਾਂ ਦਾ ਐਕਸਪੀਰੀਅੰਸ ਜਿਹੜਾ ਹੈ, ਪਿੱਛੇ ਇੱਕ ਬਾਈ ਇਲੈਕਸ਼ਨ ਹੋਈ ਸੀ। ਇਹ ਗੱਲ ਇਸ ਲਈ ਮੀਡੀਆ ਨਾਲ ਕਰਨੀ ਜ਼ਰੂਰੀ ਹੈ ਕਿ ਕੁਝ ਚਰਚਾ ਹੋ ਰਹੀ ਸੀ ਅੱਜ ਕਿ ਕਹਿੰਦੇ ਜੀ ਜਿਹੜੀ ਪਾਰਟੀਆਂ ਨੇ ਦੂਜੀਆਂ, ਇਹ ਬੜੇ ਦਬਕੇ ਮਾਰ ਰਹੀ ਹੈ। ਮੈਂ ਕਿਹਾ ਵੀ ਅਸੀਂ ਤਾਂ ਹੁਣੇ ਇਹੋ ਜਿਹਾ ਇੱਕ ਦਬਕਾ ਮਾਰ ਕੇ ਆਏ ਸੀ ਪਿੱਛੇ ਕਿ ਲੋਕੀ ਕਹਿਣ ਲੱਗ ਪਏ ਸੀ ਯਾਰ ਆਮ ਆਦਮੀ ਪਾਰਟੀ ਵੀ ਬੜਾ ਦਮ ਹੈ। ਗੁਰਦੀਪ ਰੰਧਾਵਾ ਜੀ ਸਾਡੇ ਵਿੱਚ ਨੇ। ਡੇਰਾ ਬਾਬਾ ਨਾਨਕ 'ਚ ਜਦ ਅਸੀਂ ਇਲੈਕਸ਼ਨ ਲੜਦੇ ਸੀ ਤਦ ਵੀ ਸ਼ੈਰੀ ਜੀ ਉਸ ਇਲੈਕਸ਼ਨ ਨੂੰ ਲੀਡ ਕਰ ਰਹੇ ਸੀ ਤੇ ਗੁਰਦੀਪ ਰੰਧਾਵਾ ਜੀ ਦੀ ਤੁਹਾਨੂੰ ਗੱਲ ਵੀ ਯਾਦ ਹੋਣੀ ਹੈ, ਮੁੱਛ ਵਾਲੀ ਕਿਹੜੀ ਗੱਲ ਇਹਨਾਂ ਨੇ ਕਹੀ ਸੀ। ਇਸ ਕਰਕੇ ਜਿਹੜੇ ਵੀ ਪੋਲੀਟੀਕਲ ਪਾਰਟੀ ਦੇ ਬੰਦੇ ਜੇ ਸਾਡੇ ਕਿਸੇ ਵੀ ਬੰਦੇ ਵੱਲ ਅੱਖ ਵੀ ਚੱਕਦੇ ਆ ਜਾਂ ਦਬਕਾ ਮਾਰਦੇ ਆ ਤੇ ਉਹਨਾਂ ਨੂੰ ਯਾਦ ਦਿਲਾ ਦਈਏ ਵੀ ਹੁਣ ਸਾਰੇ ਮਾਝੇ ਦੇ ਵੀ ਸਾਡੇ ਜਰਨੈਲ ਇੱਥੇ ਬੈਠੇ ਹੋਏ ਨੇ, ਦੇਖ ਦਾਖ ਕੇ ਫੋਨ ਕਰਿਓ, ਦੇਖ ਦਾਖ ਕੇ ਦਬਕਾ ਮਾਰਿਓ। ਔਰ ਜਿਹੜੇ ਸਾਡੇ ਵੀਰ ਸਾਰੇ ਜੁਆਇਨ ਕਰ ਰਹੇ ਆ, ਸੁਰ ਸਿੰਘ ਜੀ, ਅੰਜੂ ਵਰਮਾ ਮੈਡਮ, ਲਖਨਾ ਜੀ, ਬਰਸਟ ਸਾਹਿਬ, ਅਸੀਂ ਸਾਰੇ ਇੱਥੇ ਬੈਠੇ ਆ। ਸਾਡੇ ਇੱਕ ਵੀ ਬੰਦੇ ਵੱਲ ਫੋਨ ਤਾਂ ਬੜੀ ਦੂਰ ਦੀ ਗੱਲ ਹੈ, ਦੇਖ ਵੀ ਨਾ ਲਿਓ ਜੇ, ਕਿਉਂਕਿ ਹੁਣ ਰੰਧਾਵਾ ਸਾਹਿਬ ਨੇ ਵੀ ਕੈਂਪੇਨਿੰਗ ਸੰਭਾਲ ਰਹੀ ਆ ਔਰ ਗੁਰਦੀਪ ਰੰਧਾਵਾ ਜੀ ਦੀ ਗੱਲ ਜਿਹੜੀ ਹੈ ਕਿ ਫਿਰ ਕਿਹਦੇ ਨਾਲ ਕੀ ਮਿਲਾ ਦਿੰਦੇ ਨੇ, ਇਹ ਯਾਦ ਰੱਖਣ ਉਹ ਵੀ। ਇਸ ਕਰਕੇ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਰਹੇ ਨੇ। ਤੁਹਾਨੂੰ ਸਾਰਿਆਂ ਨੂੰ ਵਧਾਈ ਵੀ ਦਿੰਦਾ, ਜੀ ਆਇਆਂ ਨੂੰ ਵੀ ਆਖਦਾ ਤੇ ਸੰਗਠਨ ਵੱਲੋਂ ਤੁਹਾਨੂੰ ਇੱਕ ਆਸ਼ਵਾਸਨ ਵੀ ਦਿੰਦੇ ਆ ਕਿ ਆਮ ਆਦਮੀ ਪਾਰਟੀ ਇੱਕ ਸੰਗਠਨ ਦੀ ਪਾਰਟੀ ਹੈ ਔਰ ਇੱਥੇ ਸਾਰਿਆਂ ਦਾ ਜਿਹੜਾ ਮਾਨ ਸਨਮਾਨ ਹੈ ਉਹ ਸਭ ਨੂੰ ਮਿਲੇਗਾ, ਕਿਉਂਕਿ ਅਸੀਂ ਆਪ ਸੰਗਠਨ ਦੇ ਬੰਦੇ ਆ ਤੇ ਸੰਗਠਨ ਵਾਲਿਆਂ ਨੂੰ ਜਿਵੇਂ ਚੇਅਰਮੈਨੀ ਵੱਖ-ਵੱਖ ਦਿੱਤੀ ਗਈ, ਸਾਡੇ ਬਰਸਟ ਸਾਹਿਬ ਸ਼ੁਰੂ ਤੋਂ ਆਮ ਆਦਮੀ ਪਾਰਟੀ ਨੂੰ ਦੇਖਦੇ ਪਏ ਨੇ, ਸੰਗਠਨ ਨੂੰ ਲਖਨਾ ਜੀ ਦੇਖਦੇ ਪਏ ਨੇ ਤੇ ਸੁਰ ਸਿੰਘ ਜੀ, ਅੰਜੂ ਵਰਮਾ ਮੈਡਮ, ਸਾਡੇ ਹੋਰ ਸਾਥੀ ਸਾਰੇ ਦੇਖ ਰਹੇ ਆ। ਤੁਹਾਨੂੰ ਜੀ ਆਇਆਂ ਨੂੰ ਵੀ। ਔਰ ਇਸ 'ਚ ਲੋੜ ਨਹੀਂ ਹੈ ਵੀ ਅਕਾਲੀਆਂ 'ਚ ਜਾਂ ਹੋਰ ਪਾਰਟੀਆਂ 'ਚ ਹੁੰਦਾ ਸੀ ਕਿ ਜੇ ਤੂੰ ਰਿਸ਼ਤੇਦਾਰ ਹੈ ਐਮਐਲਏ ਦਾ ਤਾਂ ਹੀ ਤੈਨੂੰ ਪੋਸਟਾਂ ਮਿਲਦੀਆਂ। ਆਮ ਆਦਮੀ ਪਾਰਟੀ ਆਮ ਬੰਦਿਆਂ ਦੀ ਪਾਰਟੀ ਹੈ। ਨਾਰਮਲ ਘਰਾਂ ਦੇ ਬੱਚਿਆਂ ਨੂੰ ਇੱਥੇ ਚੇਅਰਮੈਨੀਆਂ ਵੀ ਦਿੱਤੀ ਜਾਂਦੀਆਂ, ਐਮਐਲਏ ਸ਼ਿਪ ਲਈ ਕੈਂਡੀਡੇਟ ਵੀ ਬਣਾਇਆ ਜਾਂਦਾ ਔਰ ਇਹਨਾਂ ਨੂੰ ਕੈਬਨਿਟ ਰੈਂਕ ਤੇ ਮੁੱਖ ਮੰਤਰੀ ਤੱਕ ਬਣਾਇਆ ਜਾਂਦਾ। ਇਹ ਆਮ ਆਦਮੀ ਪਾਰਟੀ ਦੀ ਖਾਸੀਅਤ ਹੈ। ਅਸੀਂ ਨੈਪੋਟਿਜ਼ਮ ਦੇ ਅਗੇਂਸਟ ਦੀ ਪਾਰਟੀ ਹਾਂ। ਅਸੀਂ ਉਹ ਪਾਰਟੀਆਂ ਜਿਹੜੇ ਘਰ 'ਚ ਬੈਠੇ ਲੋਕੀ ਜਿਹੜੇ ਵੱਖ-ਵੱਖ ਬਿਜ਼ਨਸ ਕਰਦੇ ਸੀਗੇ, ਉਹਨਾਂ ਨੂੰ ਲਿਆ ਕੇ ਪੋਲੀਟੀਕਲ ਸਟਰੀਮ 'ਚ ਪਾਇਆ ਔਰ ਪੋਲੀਟੀਕਲ ਸਟਰੀਮ 'ਚ ਇਕੱਲਾ ਪਾਇਆ ਨਹੀਂ, ਉਹਨਾਂ ਨੂੰ ਚੇਅਰਮੈਨ, ਉਹਨਾਂ ਨੂੰ ਐਮਐਲਏ, ਮੰਤਰੀ ਤੇ ਮੁੱਖ ਮੰਤਰੀ ਤੱਕ ਬਣਾਇਆ। ਇਸ ਲਈ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਔਰ ਤੁਹਾਨੂੰ ਜਿਹੜੇ ਆ ਵੱਖ-ਵੱਖ ਅਹੁਦੇ ਵੀ ਦਿੱਤੇ ਜਾਣਗੇ ਔਰ ਸਰਕਾਰ 'ਚ ਤੁਹਾਨੂੰ ਹਿੱਸਾ ਵੀ ਬਣਾਇਆ ਜਾਏਗਾ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਬਰਸਟ ਸਾਹਿਬ, ਲੋ ਸ਼ੈਰੀ ਜੀ।
ਇੱਕ ਮਿੰਟ, ਮੈਂ ਹੋਰ ਆਪ ਜੀ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਚਾਹੁੰਦਾ, ਵਾਰਡ ਨੰਬਰ 10 ਦੇ ਵਿੱਚੋਂ, ਤਰਨਤਾਰਨ ਦੀ ਵਾਰਡ ਨੰਬਰ 10 ਦੇ ਵਿੱਚੋਂ ਸੁਖਰਾਜ ਸਿੰਘ ਹੋਣੀ ਆਮ ਆਦਮੀ ਪਾਰਟੀ ਦੇ ਆਗੂ ਨੇ, ਯੂਥ ਨੇ, ਉਹਨਾਂ ਦਾ ਸਾਥੀ ਹਰਮਨ ਸਿੰਘ ਹੋਣੀ ਰਾਤ ਦਿਨ ਉਹ ਵੀ ਤਰਨਤਾਰਨ ਦੀ ਧਰਤੀ ਦੇ ਉੱਤੇ ਮਿਹਨਤ ਕਰ ਰਹੇ ਨੇ। ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਦਲਜੀਤ ਸਿੰਘ ਹੋਣੀ ਬਾਜਵਾ ਜੀ, ਹਰਦੀਪ ਸਿੰਘ ਹੋਣੀ, ਜਸਪਾਲ ਸਿੰਘ ਹੋਣੀ ਔਰ ਦਵਿੰਦਰ ਸਿੰਘ ਹੋਣੀ ਔਰ ਸਰਬਜੀਤ ਸਿੰਘ ਹੋਣੀ, ਉਹ ਵੀ ਅੱਜ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਨੇ। ਅਸੀਂ ਉਹਨਾਂ ਦਾ ਵੀ ਦਿਲ ਦੀ ਗਹਿਰਾਈ ਤੋਂ ਜੀ ਆਇਆਂ ਆਖਦੇ ਹਾਂ। ਮੈਂ ਇੱਕ ਵਾਰ ਫੇਰ ਸੁਰ ਸਿੰਘ ਸਾਹਿਬ ਹੋਣਾਂ ਦਾ, ਬਿੱਟੂ ਜੀ ਦਾ, ਜਿਨ੍ਹਾਂ ਦੀ ਮਿਹਨਤ ਸਦਕਾ ਆਮ ਆਦਮੀ ਪਾਰਟੀ ਦਾ ਪਰਿਵਾਰ, ਆਮ ਆਦਮੀ ਪਾਰਟੀ ਦਾ ਕਾਫਲਾ, ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮ ਲੋਕਾਂ ਦੇ ਇੱਕ ਪਹਿਲ ਤੇ ਪਸੰਦ ਜਿਹੜੀ ਹੈ ਬਣਦੀ ਹੋਈ ਨਜ਼ਰ ਆ ਰਹੀ ਹੈ। ਸੋ ਮੈਂ ਹੁਣ ਗੁਰਦੀਪ ਰੰਧਾਵਾ ਜੀ ਨੂੰ, ਹਰਚੰਦ ਸਿੰਘ ਬਰਸਟ ਜੀ ਨੂੰ ਔਰ ਸੁਰ ਸਿੰਘ ਸਾਹਿਬ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਜਿਹੜੇ ਪਰਿਵਾਰ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜ ਰਹੇ ਨੇ, ਉਹਨਾਂ ਨੂੰ ਕਿਰਪਾ ਕਰਕੇ ਜੁਆਇਨ ਕਰਾਇਆ ਜਾਵੇ।
ਕੋਈ ਧਮਕੀ ਦੀ ਗੱਲ ਕੀਤੀ ਕਿ ਕਿਸੇ ਨੂੰ ਆਪਣੇ ਥ੍ਰੈਟ ਵਗੈਰਾ ਆਈ?
ਇਹ ਜਿਹੜੀ ਗੱਲ ਚੱਲਦੀ ਪਈ ਹੈ ਨਾ, ਇੱਕ ਮਿੰਟ,
ਮਾਈਕ ਉਧਰ ਕਰੋ ਜੀ।
ਇਹ ਜਿਹੜੀ ਗੱਲ ਚੱਲਦੀ ਪਈ ਹੈ ਕਿ ਅਸੀਂ ਅੱਜ ਇੱਕ ਮੀਟਿੰਗ 'ਚ ਬੈਠੇ ਸੀ, ਕਹਿੰਦੇ ਜੀ ਵੀ ਇਦਾਂ ਹੋ ਰਿਹਾ, ਉਦਾਂ ਹੋ ਰਿਹਾ। ਮੈਂ ਕਿਹਾ ਜੇ ਇੱਕ ਵੀ ਬੰਦੇ ਨੂੰ ਧਮਕੀ ਆਈ ਇਸ ਪੋਲੀਟੀਕਲ ਸਿਸਟਮ 'ਚ ਤੇ ਅਸੀਂ ਇਹੋ ਜਿਹੀਆਂ ਦੀਆਂ ਚੀਖਾਂ ਕਢਾਵਾਂਗੇ, ਕਿਉਂਕਿ ਮੈਂ ਤੁਹਾਨੂੰ ਐਗਜ਼ਾਮਪਲ ਇਸ ਲਈ ਦਿੱਤਾ ਕਿ ਡੇਰਾ ਬਾਬਾ ਨਾਨਕ 'ਚ ਵੀ ਗੱਲ ਕਰਦੇ ਸੀਗੇ ਕਿ ਜੀ ਐ ਕਰ ਦਾਂਗੇ, ਉਹ ਕਰ ਦਾਂਗੇ, ਹੁਣ ਦੇਖ ਲਓ ਵੀ ਉੱਥੇ ਕਿਵੇਂ ਮਾਂਜ ਕੇ ਰੱਖਤੇ। ਇਸ ਕਰਕੇ ਜਿਹੜਾ ਤੁਹਾਡਾ ਹਲਕਾ ਹੈਗਾ ਤਰਨਤਾਰਨ, ਇਹਨੂੰ ਵੀ ਮਜ਼ਬੂਤੀ ਨਾਲ ਆਮ ਆਦਮੀ ਪਾਰਟੀ ਲੜੂਗੀ। ਨਾ ਤਾਂ ਅਸੀਂ ਕਿਸੇ ਤੋਂ ਦਬਦੇ ਹਾਂ, ਨਾ ਡਰਦੇ ਹਾਂ। ਔਰ ਮਾਨ ਸਾਹਿਬ ਦੇ ਜਦ ਰੋਡ ਸ਼ੋਅ ਹੁੰਦਾ, ਗਾਣਾ ਕਿਹੜਾ ਚੱਲਦਾ ਯਾਦ ਰੱਖਿਓ ਜੇ। ਇਸ ਕਰਕੇ ਆਮ ਆਦਮੀ ਪਾਰਟੀ ਇਲੈਕਸ਼ਨ ਲੜੂਗੀ ਤਗੜੇ ਤਰੀਕੇ ਨਾਲ ਔਰ ਜਿੱਤ ਕੇ ਵੀ ਦਿਖਾਵੇਗੀ।
ਡਾਕਟਰ ਸਾਹਿਬ, ਕੱਲ ਡਾਕਟਰ ਰਾਜਕੁਮਾਰ ਵੇਰਕਾ ਹੋਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਉਹਨਾਂ ਦਾ ਕਹਿਣਾ ਸੀ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਨੇ ਐਸਐਚਓ ਜਾਂ ਹੋਰ ਵੱਲੋਂ ਜਿਹੜੀਆਂ ਧਮਕੀਆਂ ਲਗਾਈਆਂ ਜਾ ਰਹੀਆਂ।
ਦੇਖੋ, ਐਦਾਂ ਹੁੰਦਾ ਹੈ, ਜਿਹੜੇ ਵੀ ਪੋਲੀਟੀਕਲ ਪਾਰਟੀ ਹੁੰਦੀ ਹੈ, ਜਿਹੜੀ ਪਾਰਟੀ ਪਾਵਰ 'ਚ ਹੁੰਦੀ ਹੈ, ਉਸ 'ਚ ਇਲਜ਼ਾਮ ਲੱਗਦੇ ਹੁੰਦੇ, ਪਰ ਆਮ ਆਦਮੀ ਪਾਰਟੀ ਨੇ ਕਈ ਚੁਣਾਵ ਲੜੇ ਨੇ ਔਰ ਤੁਹਾਡੇ ਅੰਦਰ ਕਈ ਐਗਜ਼ਾਮਪਲਸ ਵੀ ਨੇ, ਜਿੱਥੇ ਜਿੱਥੇ ਵੀ ਕੋਡ ਆਫ ਕੰਡਕਟ ਲੱਗ ਜਾਂਦਾ ਹੈ, ਜਿੱਥੇ ਆਚਾਰ ਸੰਹਿਤਾ ਦੀ ਗੱਲ ਆਉਂਦੀ ਹੈ, ਅਸੀਂ ਐਡਮਿਨਿਸਟ੍ਰੇਟਿਵ ਸਿਸਟਮ ਦੇ ਅੰਦਰ ਬਿਲਕੁਲ ਵੀ ਇਨਵੋਲਵ ਨਹੀਂ ਹੁੰਦੇ ਔਰ ਉੱਥੇ ਟਰਾਂਸਪੇਰੈਂਸੀ ਨਾਲ ਚੁਣਾਵ ਲੜਦੇ। ਇਸ ਕਰਕੇ ਵਿਰੋਧੀਆਂ ਕੋਲ ਕਹਿਣ ਕੀ, ਮੈਨੂੰ ਦੱਸੋ ਵਿਰੋਧੀ ਕੀ ਕਹਿਣ? ਡਿਵੈਲਪਮੈਂਟ ਦੇ ਉੱਤੇ ਉਹ ਨਹੀਂ ਬੋਲ ਸਕਦੇ, ਮਾਨ ਸਾਹਿਬ ਦੇ ਖਿਲਾਫ ਉਹ ਨਹੀਂ ਬੋਲ ਸਕਦੇ, ਇਸ ਲਈ ਮੁੱਦਾ ਕੀ ਰਹਿ ਗਿਆ? ਇਸ ਲਈ ਉਹਨਾਂ ਨੂੰ ਸੌਖਾ ਮੁੱਦਾ ਲੱਗਦਾ ਵੀ ਇਹ ਇਲਜ਼ਾਮ ਲਾ ਦਿਓ ਵੀ ਐਸਐਸਪੀ ਇਹ ਕਰ ਰਿਹਾ, ਐਸਐਚਓ ਇਹ ਕਰ ਰਿਹਾ। ਇਹ ਸਾਰੇ ਨਕਲੀ ਇਲਜ਼ਾਮ ਲਾਉਂਦੇ ਨੇ, ਕਿਉਂਕਿ ਗੱਲ ਹੈ ਨਹੀਂ ਕੋਈ ਬੋਲਣ।
ਚਲੋ ਕਰਾਓ ਜੁਆਇਨ।
ਇੱਕ ਰਹਿਣ ਦਿਓ, ਆਪ ਆਪਣੀ ਫੋਟੋ ਲੈਣੀ।
ਪਾਓ ਲਖਣਾ ਜੀ, ਪਾਓ।
ਬਸ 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 ਬਸ।
ਅੱਛਾ, ਲੋ, ਆਓ ਜੀ, ਬੈਠ ਕੇ ਲਾ ਲਓ, ਆ ਜਾਓ,
ਸਰ, ਤੁਸੀਂ ਬੈਠ ਜਾਓ, ਉਹਨਾਂ ਨੂੰ ਬੁਲਾ।
ਬੈਠੋ ਜੀ।